ਪਰਮਾਤਮਾ ਕਹਿੰਦੇ ਨੇ ਇਨਸਾਨ ਨੂੰ ਕਿ ਤੂੰ ਉਹ ਕਰਦਾ ਹੈ ਜੋ ਤੂੰ ਚਾਹੁੰਦਾ ਹੈ, ਪਰ ਹੁੰਦਾ ਉਹ ਹੈ ਜੋ ਮੈਂ ਚਾਹੁੰਦਾ ਹਾਂ। ਇਸ ਲਈ ਤੂੰ ਉਹ ਕਰ ਜੋ ਮੈਂ ਚਾਹੁੰਦਾ ਹਾਂ, ਫਿਰ ਉਹ ਹੋਵੇਗਾ ਜੋ ਤੂੰ ਚਾਹੁੰਦਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਬੜੀ ਛੋਟੀ ਜਿਹੀ ਕਹਾਣੀ ਲੈ ਕੇ ਹਾਜ਼ਰ ਹਾਂ। ਇੱਕ ਵਾਰ ਭਗਵਾਨ ਸ੍ਰੀ ਕ੍ਰਿਸ਼ਨ ਤੇ ਅਰਜਨ ਆਪਣੇ ਰਾਜ ਦੇ ਵਿੱਚ ਘੁੰਮਣ ਲਈ ਨਿਕਲੇ। ਦੋਨਾਂ ਦੀ ਨਜ਼ਰ ਇੱਕ ਬ੍ਰਾਹਮਣ ਪੰਡਤ ਜੀ ਦੇ ਪਈ, ਜੋ ਭਿੱਖਿਆ ਮੰਗਣ ਲਈ ਘਰ ਘਰ ਜਾ ਰਹੇ ਸਨ। ਇਹ ਦੇਖ ਕੇ ਅਰਜਨ ਨੂੰ ਚੰਗਾ ਨਹੀਂ ਲੱਗਿਆ। ਉਸਨੇ ਸੋਚਿਆ ਕਿ ਪੰਡਤ ਜੀ ਘਰ ਘਰ ਜਾ ਰਹੇ ਹਨ ਭਿੱਖਿਆ ਮੰਗਣ ਲਈ, ਇਹ ਠੀਕ ਨਹੀਂ। ਉਸਨੇ ਪੰਡਤ ਜੀ ਨੂੰ ਬੁਲਾਇਆ ਤੇ ਪ੍ਰਣਾਮ ਕਰਕੇ ਕਿਹਾ, ਮਹਾਰਾਜ, ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦਾ ਹਾਂ। ਅਤੇ ਅਰਜਨ ਨੇ ਇੱਕ ਸੋਨੇ ਦੇ ਸਿੱਕਿਆਂ ਦੀ ਥੈਲੀ ਕੱਢ ਕੇ ਪੰਡਤ ਜੀ ਨੂੰ ਫੜਾ ਦਿੱਤੀ। ਪੰਡਤ ਜੀ ਬਹੁਤ ਖੁਸ਼ ਹੋਏ ਕਿ ਇਹ ਤਾਂ ਕਮਾਲ ਹੋ ਗਿਆ, ਭਗਵਾਨ ਦੇ ਦੋਸਤ ਨੇ ਇੰਨੀ ਵੱਡੀ ਮਦਦ ਕਰ ਦਿੱਤੀ। ਉਸਨੇ ਸ੍ਰੀ ਕ੍ਰਿਸ਼ਨ ਜੀ ਨੂੰ ਪ੍ਰਣਾਮ ਕੀਤਾ, ਅਰਜਨ ਨੂੰ ਪ੍ਰਣਾਮ ਕੀਤਾ ਅਤੇ ਸੋਨੇ ਦੇ ਸਿੱਕਿਆਂ ਦੀ ਥੈਲੀ ਲੈ ਕੇ ਉੱਥੋਂ ਚਲਾ ਗਿਆ। ਪੰਡਤ ਜੀ ਆਪਣੀ ਝੌਂਪੜੀ ਵੱਲ ਬੜੀ ਖੁਸ਼ੀ-ਖੁਸ਼ੀ ਜਾ ਰਹੇ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਬਦਲ ਗਈ ਹੈ, ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆ ਗਈਆਂ ਹਨ। ਪਰ ਪੰਡਤ ਜੀ ਦੀ ਕਿਸਮਤ ਮਾੜੀ ਸੀ। ਰਸਤੇ ਦੇ ਵਿੱਚ ਇੱਕ ਲੁਟੇਰਾ ਮਿਲਿਆ। ਉਸਨੇ ਪੰਡਤ ਜੀ ਤੋਂ ਉਸ ਸੋਨੇ ਦੇ ਸਿੱਕਿਆਂ ਦੀ ਪੋਟਲੀ ਚੋਰੀ ਕਰ ਲਈ। ਪੰਡਤ ਜੀ ਬਹੁਤ ਦੁਖੀ ਹੋਏ ਤੇ ਘਰ ਜਾ ਕੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਕਿ ਅੱਜ ਜ਼ਿੰਦਗੀ ਵਿੱਚ ਖੁਸ਼ੀਆਂ ਤਾਂ ਆਈਆਂ ਸਨ, ਪਰ ਆਉਣ ਤੋਂ ਪਹਿਲਾਂ ਹੀ ਵਾਪਸ ਚਲੀਆਂ ਗਈਆਂ। ਪਤਨੀ ਨੂੰ ਵੀ ਬਹੁਤ ਬੁਰਾ ਲੱਗਿਆ, ਪਰ ਕਰ ਕੋਈ ਕੁਝ ਨਹੀਂ ਸੀ ਸਕਦਾ। ਅਗਲੇ ਦਿਨ ਪੰਡਤ ਜੀ ਫਿਰ ਉਸੇ ਤਰ੍ਹਾਂ ਭਿੱਖਿਆ ਮੰਗਣ ਤੁਰ ਪਏ। ਫਿਰ ਸ੍ਰੀ ਕ੍ਰਿਸ਼ਨ ਤੇ ਅਰਜਨ ਉਸੇ ਤਰ੍ਹਾਂ ਆਪਣੇ ਰਾਜ ਦਾ ਗੇੜਾ ਲਗਾਉਂਦੇ ਫਿਰ ਰਹੇ ਸਨ। ਉਹਨਾਂ ਨੇ ਦੇਖਿਆ ਕਿ ਪੰਡਤ ਜੀ ਤਾਂ ਅੱਜ ਵੀ ਭਿੱਖਿਆ ਹੀ ਮੰਗ ਰਹੇ ਨੇ। ਅਰਜਨ ਨੇ ਫਿਰ ਬ੍ਰਾਹਮਣ ਨੂੰ ਬੁਲਾਇਆ ਤੇ ਕਿਹਾ ਕਿ ਕੀ ਗੱਲ ਹੋ ਗਈ, ਮੈਂ ਤੁਹਾਨੂੰ ਸੋਨੇ ਦੇ ਸਿੱਕਿਆਂ ਦੀ ਥੈਲੀ ਦਿੱਤੀ ਸੀ ਕੱਲ੍ਹ। ਪੰਡਤ ਜੀ ਨੇ ਆਪਣੇ ਨਾਲ ਵਾਪਰੀ ਸਾਰੀ ਘਟਨਾ ਅਰਜਨ ਨੂੰ ਦੱਸੀ। ਅਰਜਨ ਨੂੰ ਪੰਡਤ ਜੀ ਤੇ ਦਇਆ ਆ ਗਈ। ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਮੇਰੇ ਕੋਲ ਤੁਹਾਡੇ ਲਈ ਇੱਕ ਹੋਰ ਕੀਮਤੀ ਚੀਜ਼ ਹੈ। ਉਸਨੇ ਇੱਕ ਬਹੁਤ ਕੀਮਤੀ ਮੋਤੀ ਕੱਢਿਆ ਤੇ ਪੰਡਤ ਜੀ ਨੂੰ ਫੜਾ ਦਿੱਤਾ ਤੇ ਕਿਹਾ ਕਿ ਇਸ ਮੋਤੀ ਨੂੰ ਆਪਣੇ ਕੋਲ ਰੱਖੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਪੰਡਤ ਜੀ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਸ੍ਰੀ ਕ੍ਰਿਸ਼ਨ ਅਤੇ ਅਰਜਨ ਨੂੰ ਬਹੁਤ ਧੰਨਵਾਦ ਕੀਤਾ ਤੇ ਉੱਥੋਂ ਚਲੇ ਗਏ। ਉਹਨਾਂ ਦੀ ਪਤਨੀ ਨਦੀ ਉੱਤੇ ਪਾਣੀ ਭਰਨ ਗਈ ਹੋਈ ਸੀ। ਪੰਡਤ ਜੀ ਨੇ ਆਪਣੀ ਝੌਂਪੜੀ ਵਿੱਚ ਕੋਈ ਸੇਫ ਥਾਂ ਲੱਭਣ ਲੱਗ ਪਏ, ਜਿੱਥੇ ਕਿ ਮੋਤੀ ਨੂੰ ਚੋਰਾਂ ਤੋਂ ਛੁਪਾਇਆ ਜਾ ਸਕੇ। ਉਹਨਾਂ ਨੂੰ ਇੱਕ ਪੁਰਾਣਾ ਘੜਾ ਦਿਖਾਈ ਦਿੱਤਾ। ਉਹਨਾਂ ਨੇ ਉਸ ਮੋਤੀ ਨੂੰ ਉਸ ਘੜੇ ਵਿੱਚ ਲੁਕਾ ਦਿੱਤਾ। ਪੰਡਤ ਜੀ ਮੋਤੀ ਰੱਖ ਕੇ ਆਰਾਮ ਕਰਨ ਲੱਗ ਪਏ। ਇੰਨੇ ਨੂੰ ਉਹਨਾਂ ਦੀ ਪਤਨੀ ਘਰ ਆਈ, ਜਿਸ ਦਾ ਕਿ ਨਦੀ ਵਿੱਚ ਪਾਣੀ ਭਰਨ ਸਮੇਂ ਘੜਾ ਟੁੱਟ ਗਿਆ ਸੀ। ਉਸਨੇ ਪੰਡਤ ਜੀ ਨੂੰ ਆਰਾਮ ਕਰਦੇ ਹੋਏ ਦੇਖਿਆ ਤੇ ਸੋਚਿਆ ਕਿ ਥੱਕੇ ਹੋਏ ਨੇ, ਇਸ ਲਈ ਉਸਨੇ ਉਹਨਾਂ ਨੂੰ ਜਗਾਉਣਾ ਉਚਿਤ ਨਹੀਂ ਸਮਝਿਆ ਅਤੇ ਚੁੱਪਚਾਪ ਪੁਰਾਣਾ ਘੜਾ ਚੁੱਕ ਕੇ ਨਦੀ ਤੋਂ ਪਾਣੀ ਲੈਣ ਤੁਰ ਪਈ। ਜਿਵੇਂ ਹੀ ਉਸਨੇ ਘੜਾ ਪਾਣੀ ਭਰਨ ਲਈ ਨਦੀ ਵਿੱਚ ਡੁਬੋਇਆ ਤਾਂ ਮੋਤੀ ਨਦੀ ਵਿੱਚ ਵਹਿ ਗਿਆ। ਜਦੋਂ ਵਾਪਸ ਝੌਂਪੜੀ ਵਿੱਚ ਪਹੁੰਚੀ ਤਾਂ ਪੰਡਤ ਜੀ ਨੇ ਪੁਰਾਣੇ ਘੜੇ ਬਾਰੇ ਪੁੱਛਿਆ ਤਾਂ ਉਹਨਾਂ ਦੀ ਪਤਨੀ ਨੇ ਕਿਹਾ ਕਿ ਨਵਾਂ ਘੜਾ ਟੁੱਟ ਗਿਆ ਸੀ, ਮੈਂ ਪੁਰਾਣੇ ਘੜੇ ਵਿੱਚ ਪਾਣੀ ਭਰ ਕੇ ਲੈ ਆਈ ਹਾਂ। ਪੰਡਤ ਜੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਸਾਰਾ ਕੁਝ ਤਬਾਹ ਕਰ ਦਿੱਤਾ ਹੈ।
ਉਹਨਾਂ ਨੇ ਸਾਰੀ ਕਹਾਣੀ ਆਪਣੀ ਘਰਵਾਲੀ ਨੂੰ ਦੱਸੀ ਕਿ ਅੱਜ ਅਰਜਨ ਨੇ ਮੈਨੂੰ ਇੱਕ ਬਹੁਤ ਬੇਸ਼ੁਮਾਰ ਕੀਮਤੀ ਮੋਤੀ ਦਿੱਤਾ ਸੀ, ਜੋ ਕਿ ਮੈਂ ਇਸ ਘੜੇ ਵਿੱਚ ਰੱਖਿਆ ਸੀ ਅਤੇ ਜੋ ਕਿ ਹੁਣ ਨਦੀ ਵਿੱਚ ਵਹਿ ਚੁੱਕਾ ਹੈ। ਪੰਡਤ ਜੀ ਫਿਰ ਅਗਲੇ ਦਿਨ ਭਿੱਖਿਆ ਮੰਗਣ ਲਈ ਨਿਕਲ ਪਏ। 2-3 ਦਿਨ ਉਹ ਇਸੇ ਤਰ੍ਹਾਂ ਭਿੱਖਿਆ ਮੰਗਣ ਜਾਂਦੇ ਰਹੇ। ਇੱਕ ਦਿਨ ਫਿਰ ਉਹਨਾਂ ਨੂੰ ਭਗਵਾਨ ਸ੍ਰੀ ਕ੍ਰਿਸ਼ਨ ਤੇ ਅਰਜਨ ਮਿਲ ਗਏ। ਅਰਜਨ ਨੇ ਫਿਰ ਪੰਡਤ ਜੀ ਨੂੰ ਪੁੱਛਿਆ ਕਿ ਹੁਣ ਕੀ ਹੋ ਗਿਆ, ਤੁਹਾਨੂੰ ਇੰਨਾ ਬੇਸ਼ੁਮਾਰ ਕੀਮਤੀ ਮੋਤੀ ਦਿੱਤਾ ਸੀ, ਉਸ ਦਾ ਕੀ ਬਣਿਆ? ਪੰਡਤ ਜੀ ਕਹਿਣ ਲੱਗੇ ਕਿ ਮੇਰੀ ਕਿਸਮਤ ਹੀ ਖਰਾਬ ਹੈ, ਉਹ ਮੋਤੀ ਨਦੀ ਵਿੱਚ ਵਹਿ ਗਿਆ ਹੈ। ਅਰਜਨ ਨੇ ਹੁਣ ਸ੍ਰੀ ਕ੍ਰਿਸ਼ਨ ਵੱਲ ਦੇਖਿਆ ਤੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਭਗਵਾਨ, ਕੁਝ ਮਦਦ ਕਰੋ। ਕ੍ਰਿਸ਼ਨ ਮਹਾਰਾਜ ਨੇ ਕੁਝ ਚਿਰ ਪੰਡਤ ਜੀ ਵੱਲ ਦੇਖਿਆ ਤੇ ਫਿਰ ਦੋ ਸਿੱਕੇ ਕੱਢ ਕੇ ਪੰਡਤ ਜੀ ਨੂੰ ਫੜਾ ਦਿੱਤੇ ਅਤੇ ਕਿਹਾ ਕਿ ਹੁਣ ਅੱਗੇ ਨਹੀਂ ਜਾਣਾ, ਪਿੱਛੇ ਮੁੜ ਜਾਓ, ਜਿਸ ਰਸਤੇ ਵੀ ਤੁਸੀਂ ਆਏ ਹੋ ਉਸੇ ਰਸਤੇ ਆਪਣੇ ਘਰ ਚਲੇ ਜਾਓ। ਪੰਡਤ ਜੀ ਨੇ ਕੁਝ ਹੈਰਾਨਗੀ ਭਰੀ ਨਜ਼ਰਾਂ ਨਾਲ ਭਗਵਾਨ ਦੇ ਵੱਲ ਦੇਖਿਆ, ਪਰ ਕੁਝ ਕਿਹਾ ਨਹੀਂ ਅਤੇ ਉਹ ਸੋਚਦੇ ਸੋਚਦੇ ਉੱਥੋਂ ਆਪਣੇ ਘਰ ਵੱਲ ਤੁਰ ਪਏ ਕਿ ਭਗਵਾਨ ਨਾਲੋਂ ਤਾਂ ਉਹਨਾਂ ਦਾ ਦੋਸਤ ਚੰਗਾ ਸੀ, ਜਿਸ ਨੇ ਮੈਨੂੰ ਸੋਨੇ ਦੇ ਸਿੱਕਿਆਂ ਦੀ ਥੈਲੀ ਤੇ ਇੰਨਾ ਕੀਮਤੀ ਮੋਤੀ ਦਿੱਤਾ ਸੀ। ਇਹਨਾਂ ਨੇ ਤਾਂ ਸਿਰਫ ਦੋ ਸਿੱਕੇ ਹੀ ਦਿੱਤੇ ਨੇ, ਦੋ ਪੈਸਿਆਂ ਨਾਲ ਭਲਾ ਕੀ ਹੁੰਦਾ ਹੈ। ਰਸਤੇ ਵਿੱਚ ਇੱਕ ਮਛੁਆਰਾ ਨਦੀ ਤੋਂ ਮੱਛੀਆਂ ਫੜ ਕੇ ਆ ਰਿਹਾ ਸੀ। ਪੰਡਤ ਜੀ ਨੇ ਦੇਖਿਆ ਕਿ ਉਸ ਦੇ ਜਾਲ ਵਿੱਚ ਇੱਕ ਬਹੁਤ ਹੀ ਸੁੰਦਰ ਮਛਲੀ ਫਸੀ ਹੋਈ ਹੈ। ਪੰਡਤ ਜੀ ਨੇ ਸੋਚਿਆ ਕਿ ਦੋ ਪੈਸੇ, ਦੋ ਸਿੱਕੇ ਮੇਰੇ ਤਾਂ ਕਿਸੇ ਕੰਮ ਨਹੀਂ ਆਉਣਗੇ, ਕਿਉਂ ਨਾ ਇਹਨਾਂ ਦੋ ਸਿੱਕਿਆਂ ਨਾਲ ਇਸ ਮੱਛੀ ਦੀ ਜਾਨ ਬਚਾਈ ਜਾਵੇ। ਪੰਡਤ ਜੀ ਨੇ ਦੋ ਸਿੱਕੇ ਉਸ ਮਛੁਆਰੇ ਨੂੰ ਦਿੱਤੇ ਤੇ ਕਿਹਾ ਕਿ ਇਹ ਮੱਛੀ ਮੈਨੂੰ ਦੇ ਦਿਓ। ਉਹਨਾਂ ਨੇ ਉਹ ਮੱਛੀ ਆਪਣੇ ਕਮੰਡਲ ਵਿੱਚ ਰੱਖੀ, ਕਿਉਂਕਿ ਉਹਨਾਂ ਦੇ ਕਮੰਡਲ ਵਿੱਚ ਪਾਣੀ ਸੀ, ਅਤੇ ਨਦੀ ਵਿੱਚ ਉਸ ਨੂੰ ਦੁਬਾਰਾ ਛੱਡਣ ਲਈ ਤੁਰ ਪਏ। ਜਿਉਂ ਹੀ ਪੰਡਤ ਜੀ ਨਦੀ ਦੇ ਕਿਨਾਰੇ ਮੱਛੀ ਨੂੰ ਛੱਡਣ ਲਈ ਪਹੁੰਚੇ ਤਾਂ ਉਹਨਾਂ ਨੇ ਕੀ ਦੇਖਿਆ ਕਿ ਉਹਨਾਂ ਦਾ ਬੇਸ਼ੁਮਾਰ ਕੀਮਤੀ ਮੋਤੀ ਉਹਨਾਂ ਦੇ ਕਮੰਡਲ ਵਿੱਚ ਪਿਆ ਸੀ। ਉਹਨਾਂ ਨੂੰ ਸਮਝ ਆ ਗਈ ਕਿ ਇਹ ਮੋਤੀ ਮੱਛੀ ਨੇ ਖਾ ਲਿਆ ਹੋਵੇਗਾ ਅਤੇ ਮੇਰੇ ਕੋਲ ਵਾਪਸ ਆ ਗਿਆ ਹੈ। ਉਹਨਾਂ ਨੇ ਉੱਚੀ ਉੱਚੀ ਰੌਲਾ ਪਾਇਆ ਕਿ ਮਿਲ ਗਿਆ, ਮਿਲ ਗਿਆ, ਮਿਲ ਗਿਆ। ਜਦੋਂ ਪੰਡਤ ਜੀ ਰੌਲਾ ਪਾ ਰਹੇ ਸਨ ਕਿ ਮਿਲ ਗਿਆ, ਮਿਲ ਗਿਆ ਕਰ ਰਹੇ ਸਨ, ਤਾਂ ਉੱਥੋਂ ਉਹ ਲੁਟੇਰਾ ਗੁਜ਼ਰ ਰਿਹਾ ਸੀ ਜਿਸ ਨੇ ਪੰਡਤ ਜੀ ਦਾ ਸਿੱਕਿਆਂ ਵਾਲਾ ਬੈਗ ਚੁਰਾਇਆ ਸੀ। ਉਸ ਨੂੰ ਲੱਗਿਆ ਕਿ ਪੰਡਤ ਜੀ ਨੇ ਮੈਨੂੰ ਪਛਾਣ ਲਿਆ ਹੈ ਅਤੇ ਹੁਣ ਇਹ ਮੈਨੂੰ ਸਜ਼ਾ ਦਿਵਾਉਣਗੇ। ਉਹ ਦੌੜ ਕੇ ਪੰਡਤ ਜੀ ਕੋਲ ਆਇਆ ਤੇ ਹੱਥ ਜੋੜ ਕੇ ਕਹਿਣ ਲੱਗਿਆ ਕਿ ਪੰਡਤ ਜੀ, ਆਪਣੇ ਸਿੱਕਿਆਂ ਵਾਲਾ ਬੈਗ ਤੁਸੀਂ ਰੱਖ ਲਵੋ, ਪਰ ਮੈਨੂੰ ਬਖਸ਼ ਦਿਓ। ਹੁਣ ਪੰਡਤ ਜੀ ਕੋਲ ਆਪਣਾ ਮੋਤੀ ਅਤੇ ਸੋਨੇ ਦੇ ਸਿੱਕਿਆਂ ਵਾਲਾ ਬੈਗ ਆ ਗਿਆ ਸੀ ਅਤੇ ਲੁਟੇਰਾ ਉਹਨਾਂ ਦੇ ਪੈਰਾਂ ਵਿੱਚ ਡਿੱਗਿਆ ਹੋਇਆ ਸੀ। ਅਰਜਨ ਨੇ ਜਦੋਂ ਇਹ ਸਭ ਕੁਝ ਦੇਖਿਆ ਤਾਂ ਉਹਨਾਂ ਨੇ ਸ੍ਰੀ ਕ੍ਰਿਸ਼ਨ ਨੂੰ ਪੁੱਛਿਆ ਤੇ ਕਿਹਾ ਕਿ ਭਗਵਾਨ, ਇਹ ਕਿਹੜੀ ਲੀਲਾ ਹੈ ਜਿਹੜੀ ਮੇਰੀ ਸਮਝ ਵਿੱਚ ਨਹੀਂ ਆ ਰਹੀ? ਇਹ ਤੁਸੀਂ ਕੀ ਕਰ ਦਿੱਤਾ ਹੈ? ਮੈਂ ਉਸ ਪੰਡਤ ਦੀ ਮਦਦ ਕੀਤੀ, ਉਸ ਨੂੰ ਸੋਨਿਆਂ ਦੇ ਸਿੱਕਿਆਂ ਵਾਲਾ ਬੈਗ ਦਿੱਤਾ, ਮੋਤੀ ਦਿੱਤਾ, ਉਦੋਂ ਕੁਝ ਨਹੀਂ ਹੋਇਆ। ਤੁਸੀਂ ਸਿਰਫ ਦੋ ਪੈਸੇ ਦਿੱਤੇ, ਸਾਰਾ ਖੇਲ ਹੀ ਪਲਟ ਗਿਆ। ਭਗਵਾਨ ਸ੍ਰੀ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ ਕਿ ਮੇਰੇ ਦੋਸਤ, ਸਾਰੀ ਲੀਲਾ ਕਰਮਾਂ ਦੀ ਹੈ, ਸਾਰਾ ਖੇਲ ਕਿਸਮਤ ਦਾ ਹੈ। ਤੁਸੀਂ ਜਦੋਂ ਪੰਡਤ ਨੂੰ ਸੋਨੇ ਦੇ ਸਿੱਕਿਆਂ ਵਾਲਾ ਬੈਗ ਦਿੱਤਾ ਸੀ ਤਾਂ ਪੰਡਤ ਆਪਣੀ ਕਿਸਮਤ ਬਾਰੇ, ਆਪਣੀ ਜ਼ਿੰਦਗੀ ਬਾਰੇ ਸੋਚਣ ਲੱਗ ਪਿਆ। ਉਹ ਸਿਰਫ ਆਪਣੇ ਬਾਰੇ ਸੋਚ ਰਿਹਾ ਸੀ। ਫਿਰ ਤੂੰ ਮੋਤੀ ਦਿੱਤਾ ਤਾਂ ਵੀ ਉਹ ਸਿਰਫ ਆਪਣੇ ਬਾਰੇ ਹੀ ਸੋਚਣ ਲੱਗ ਪਿਆ ਕਿ ਮੇਰੀ ਜ਼ਿੰਦਗੀ ਬਦਲ ਜਾਵੇਗੀ, ਮੈਂ ਅਮੀਰ ਹੋ ਜਾਵਾਂਗਾ, ਮੇਰੇ ਕੋਲੇ ਬਹੁਤ ਸਾਰਾ ਧਨ ਦੌਲਤ ਆ ਜਾਵੇਗਾ, ਮੇਰੀ ਜ਼ਿੰਦਗੀ ਸੁੱਖ ਅਤੇ ਆਰਾਮ ਵਿੱਚ ਗੁਜ਼ਰੇਗੀ। ਪਰ ਅੱਜ ਜਦੋਂ ਮੈਂ ਉਸ ਨੂੰ ਦੋ ਪੈਸੇ ਦਿੱਤੇ ਤਾਂ ਉਹ ਦੋ ਸਿੱਕਿਆਂ ਨਾਲ ਉਹ ਮੱਛੀ ਦੀ ਜਾਨ ਬਚਾਉਣ ਬਾਰੇ ਸੋਚਣ ਲੱਗ ਪਿਆ। ਤੇ ਜਿਵੇਂ ਹੀ ਉਸਨੇ ਕਿਸੇ ਦੀ ਜਾਨ ਬਚਾਉਣ ਬਾਰੇ ਸੋਚਿਆ, ਕਿਸੇ ਦਾ ਚੰਗਾ ਕਰਨ ਬਾਰੇ ਸੋਚਿਆ, ਉਸੇ ਵਕਤ ਉਸ ਦੀ ਜ਼ਿੰਦਗੀ ਵਿੱਚ ਚਮਤਕਾਰ ਹੋ ਗਿਆ। ਭਗਵਾਨ ਸ੍ਰੀ ਕ੍ਰਿਸ਼ਨ ਅਤੇ ਅਰਜਨ ਦੀ ਇਹ ਕਹਾਣੀ ਬਹੁਤ ਵੱਡੀ ਸਿੱਖਿਆ ਦਿੰਦੀ ਹੈ ਕਿ ਜ਼ਿੰਦਗੀ ਵਿੱਚ ਚੰਗੇ ਕਰਮ ਤੁਹਾਡੇ ਕੋਲ ਆਪਣੇ ਆਪ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਨੇ। ਜ਼ਿੰਦਗੀ ਵਿੱਚ ਜੇਕਰ ਤੁਹਾਨੂੰ ਮੌਕਾ ਮਿਲੇ ਤਾਂ ਕਿਸੇ ਦੀ ਮਦਦ ਜ਼ਰੂਰ ਕਰਿਓ। ਸੱਚੇ ਦਿਲ ਤੋਂ ਕੀਤੇ ਕਿਸੇ ਦੀ ਮਦਦ ਜ਼ਿੰਦਗੀ ਵਿੱਚ ਚੰਗੇ ਕਰਮ ਬਣ ਕੇ ਜ਼ਰੂਰ ਮੁੜ ਕੇ ਦੁਆਵਾਂ ਦੇ ਰੂਪ ਵਿੱਚ ਆਉਂਦੀ ਹੈ ਅਤੇ ਦੁਆਵਾਂ ਵੱਡੇ ਵੱਡੇ ਚਮਤਕਾਰ ਕਰਨ ਦੇ ਸਮਰੱਥ ਹੁੰਦੀਆਂ ਨੇ। ਆਪਾਂ ਅਕਸਰ ਦੇਖਦੇ ਵੀ ਹੁੰਦੇ ਹਾਂ ਤੇ ਕਹਿੰਦੇ ਵੀ ਹੁੰਦੇ ਹਾਂ ਕਿ ਕਈ ਵਾਰ ਵੱਡੇ ਵੱਡੇ ਹਾਦਸੇ ਕੁਝ ਸੈਕਿੰਡ ਵਿੱਚ ਟਲ ਜਾਂਦੇ ਨੇ ਤੇ ਸਾਹਮਣੇ ਵਾਲੇ ਦੀ ਜਾਨ ਬਚ ਜਾਂਦੀ ਹੈ। ਅਸੀਂ ਅਕਸਰ ਕਹਿੰਦੇ ਹਾਂ ਕਿ ਕੋਈ ਚੰਗਾ ਕਰਮ ਅੱਗੇ ਆ ਗਿਆ। ਕਈ ਵਾਰ ਵੱਡੇ ਵੱਡੇ ਸੰਕਟ ਟਲ ਜਾਂਦੇ ਨੇ ਕਿਉਂਕਿ ਤੁਹਾਡਾ ਕਰਮ ਚੰਗਾ ਹੁੰਦਾ ਹੈ। ਜ਼ਿੰਦਗੀ ਵਿੱਚ ਆਪਣੇ ਕਰਮਾਂ ਨੂੰ ਸ਼ਾਨਦਾਰ ਬਣਾਓ, ਮਦਦ ਕਰਦੇ ਚਲੋ, ਦੁਆਵਾਂ ਖੱਟਦੇ ਚਲੋ, ਕਿਉਂਕਿ ਪੈਸਾ ਕਮਾਉਣਾ ਬਹੁਤ ਸੌਖਾ ਹੈ ਪਰ ਦੁਆਵਾਂ ਕਮਾਉਣੀਆਂ ਬਹੁਤ ਔਖੀਆਂ ਨੇ। ਜਿਨ੍ਹਾਂ ਕੋਲ ਦੁਆਵਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਉੱਪਰ ਵਾਲੇ ਦਾ ਆਸ਼ੀਰਵਾਦ ਹੁੰਦਾ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਕਹਾਣੀ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਿਆ ਹੋਵੇਗਾ। ਅਜਿਹੀਆਂ ਹੋਰ ਕਿੱਸੇ ਕਹਾਣੀਆਂ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਜਲਦੀ ਕਿਸੇ ਹੋਰ ਕਹਾਣੀ ਵਿੱਚ ਮਿਲਦੇ ਹਾਂ। ਆਪਣਾ ਖਿਆਲ ਰੱਖਿਓ। ਸ਼ੁਕਰੀਆ ਦੋਸਤੋ।